ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਕਿਉਂਕਿ ਬਈ ਅਹ, ਕਾਫੀ ਸਾਲਾਂ ਤੋਂ ਜਿਹੜੇ ਹਰ ਸਾਲ ਆਪਦੇ ਖੇਤ ਦੇ ਵਿੱਚ ਨਵੇਂ ਜਿਹੜੇ ਬੀਜ ਲਗਾਉਂਦਾ ਹੈ, ਝੋਨੇ ਦੇ ਹੋਣ ਚਾਹੇ ਕਣਕ ਦੇ, ਕਿਉਂਕਿ ਆਪਾਂ ਹਰ ਸਾਲ ਇਸ ਬਾਈ ਦੀ ਖੇਤ ਦੇ ਵਿੱਚ ਆ ਕੇ ਜਿਹੜੇ ਇੰਟਰਵਿਊ ਹੁੰਦੀ ਹੈ। ਅੱਜ ਬਾਈ ਦੇ ਖੇਤ ਦੇ ਵਿੱਚ D B W ਤਿੰਨ ਸੌ ਬਹੱਤਰ ਲੱਗੀ ਹੋਈ ਹੈ ਤੇ ਇਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰੀਏ, ਕਿਉਂਕਿ D B W ਤਿੰਨ ਸੌ ਬਹੱਤਰ ਬੜੇ ਕਿਸਾਨ ਭਰਾਵਾਂ ਨੇ ਲਾਈ ਹੋਈ ਹੈ।
ਹਾਂਜੀ ਹਾਂ।
ਜਿਵੇਂ ਇਸ ਵਾਰ ਕਾਫੀ ਕਣਕ ਦੇ ਵਿੱਚ ਦਿੱਕਤਾਂ ਵਗੈਰਾ ਵੀ ਆ ਰਹੀਆਂ ਨੇ, ਉਹਨੇ ਉਹਨਾਂ ਦੇ ਬਾਰੇ ਵੀ ਵਿਚਾਰ ਚਰਚਾ ਕਰਾਂਗੇ। ਬਾਈ ਜੀ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਤੇ ਪਿੰਡ ਦੱਸ ਦਿਓ ਆਪਣਾ ਜੀ।
ਮੇਰਾ ਨਾਮ ਹੈਗਾ ਜੀ Harpreet singh, ਪਿੰਡ ਕਮਾਲਪੁਰ, ਡਿਸਟ੍ਰਿਕਟ ਸੰਗਰੂਰ।
ਠੀਕ ਹੈ ਜੀ। ਤੇ ਬਾਈ ਇਸ ਵਾਰ ਜਿਵੇਂ D B W ਦੀਆਂ ਕਾਫੀ ਕਿਸਮਾਂ ਹਰ ਸਾਲ ਨਵੀਆਂ ਆਉਂਦੀਆਂ ਨੇ, ਜਿਵੇਂ ਪਹਿਲਾਂ ਤਿੰਨ ਸੌ ਤਿੰਨ ਆਈ, ਦੋ ਸੌ ਬਾਈ ਆਈ ਜਾਂ ਇੱਕ ਸੌ ਸਤਾਸੀ ਆਈ, ਹੁਣ ਜਿਹੜੀ ਤਿੰਨ ਸੌ ਬਹੱਤਰ ਕਿਸਮ ਹੈਗੀ ਤੇ ਇਹਦਾ ਕਿੰਨਾ ਕੁ ਰਕਬਾ ਲੱਗਿਆ ਇਸ ਵਾਰ ਆਪਣੇ?
ਇਹਦਾ ਬਈ ਰਕਬਾ ਆਪਣੇ ਅੱਠ ਕਿੱਲੇ ਤਕਰੀਬਨ ਇਹਦੇ ਲਾਏ ਹੋਏ ਨੇ ਤਿੰਨ ਸੌ ਬਹੱਤਰ ਦੇ।
ਤਿੰਨ ਸੌ ਬਹੱਤਰ।
ਇਹਦੀ ਬਿਜਾਈ ਆਪਾਂ ਨੇ ਚਾਰ ਗਿਆਰਾਂ ਦੋ ਹਜ਼ਾਰ ਤੇਈ ਨੂੰ ਇਹ ਬੀਜਤੀ ਸੀ।
ਅੱਛਾ ਜੀ।
ਹਾਂਜੀ।
ਤੇ ਬੀਜ ਕਿੰਨਾ ਪਾਇਆ ਸੀ ਬਾਈ ਇਹਦਾ?
ਬੀਜ ਆਪਾਂ ਨੇ ਪੈਂਤੀ ਪੈਂਤੀ ਤੋਂ ਚਾਲੀ ਕਿੱਲੋ ਦੇ ਵਿੱਚ ਵਿੱਚ ਪਾਇਆ ਸੀ।
ਪਿਛਲੇ ਸਾਲ ਵੀ ਲਾਇਆ ਸੀ ਇਹ?
ਪਿਛਲੇ ਸਾਲ ਵੀ ਲਾਇਆ ਸੀ, ਉਸ ਤੋਂ ਬੀਜ ਮਲਟੀਪਲਾਈ ਕਰਕੇ ਆਪਾਂ ਨੇ ਰਕਬਾ ਵਧਾਇਆ ਜੀ।
ਠੀਕ ਹੈ। ਤੇ ਬਈ ਇਹਦਾ ਪਿਛਲੇ ਸਾਲ ਜੇ ਗੱਲ ਕਰੀਏ ਕੇਰ ਦੀ, ਕੇਰ ਕਿੰਨਾ ਕੁ ਸੀ ਪਿਛਲੇ ਸਾਲ ਇਹਦਾ?
ਪਿਛਲੀ ਵਾਰ ਇਹਦਾ ਕੇਰ ਸਤਾਈ ਕੁਆਂਟਲ ਇੱਕ ਕਿੱਲੇ ਵਿੱਚੋਂ ਹੈਗਾ ਸੀਗਾ, ਜੇ ਆਪਾਂ ਜੋੜ ਕੇ ਕੱਢੀਏ। ਬਾਕੀ ਆਪਣੇ ਲਵੇ ਰਕਬਾ ਥੋੜ੍ਹਾ ਲਾਇਆ ਹੋਇਆ ਸੀਗਾ ਅਤੇ ਸਤਾਈ ਕੁ ਕੁਆਂਟਲ ਵਾਂਗੂ ਹੈਗਾ ਸੀ ਇਹਦਾ ਕੇਰ।
ਅੱਛਾ ਜੀ। ਠੀਕ ਹੈ ਬਾਈ। ਖ- ਜੇ ਗੱਲ ਕਰੀਏ ਖਾਦ ਖੁਰਾਕ ਦੀ, ਜਿਵੇਂ D B W ਦੀਆਂ ਕਿਸਮਾਂ ਜਿੰਨੀਆਂ ਬਾਈ ਆਪਾਂ ਜ਼ਿਆਦਾ ਅਗੇਤੀਆਂ ਬੀਜਦੇ ਹਾਂ, ਉਹਦੇ ਵਿੱਚ ਮਤਲਬ ਐਨ ਪੀ ਕੇ ਜ਼ਿਆਦਾ ਦੇਣਾ ਪੈਂਦਾ, D A P, potash, urea. ਇਹਦੇ ਵਿੱਚ ਤੁਸੀਂ ਅ, ਬਿਜਾਈ ਜਿਵੇਂ ਪੰਜ ਕੁ ਨਵੰਬਰ ਤੱਕ, ਅ, ਪੰਜ ਨਵੰਬਰ ਤੋਂ ਬਾਅਦ ਬਾਅਦ ਜਿਹੜੀ ਤੁਸੀਂ ਨੇ ਇਹਦੀ ਬਿਜਾਈ ਕੀਤੀ ਹੋਈ ਹੈ, ਤੇ ਜਿਹੜੀ ਆਪਾਂ ਜਿੰਨੀ ਪਹਿਲਾਂ ਬਿਜਾਈ ਕਰ ਲੈਂਦੇ ਹਾਂ, ਅ, ਨਵੰਬਰ ਤੋਂ ਮ- ਮਤਲਬ ਅਕਤੂਬਰ ਦੇ ਵਿੱਚ ਪਹਿਲੀ ਬਿਜਾਈ ਕਰ ਲੈਂਦੇ ਹਾਂ, ਤੇ ਜਿਹੜੀ ਆਪਾਂ ਅ, ਨਵੰਬਰ ਮਹੀਨੇ ਬਿਜਾਈ ਕਰਦੇ ਹਾਂ, ਉਹਦਾ ਕੋਈ ਅੰਤਰ ਹੈਗਾ ਇਹਦਾ ਖੁਰਾਕ ਜ਼ਿਆਦਾ ਪਾਉਣ ਦਾ?
ਬਈ ਅੰਤਰ ਐਵੇਂ ਆ, ਜਿਵੇਂ ਇਹਦੇ ਵਿੱਚ ਅਸੀਂ ਨੇ ਸੱਠ ਕਿਲੋ ਡੀ ਏ ਪੀ ਅਤੇ ਬਾਕੀ ਇਹਦੇ ਵਿੱਚ ਸਾਢੇ ਕੁ ਤਿੰਨ ਗੱਟੇ ਨਾਈਟ੍ਰੋਜਨ ਦੇ ਪਏ ਹੋਏ ਨੇ।
ਅੱਛਾ ਜੀ।
ਅਤੇ ਬਾਕੀ ਜਿਵੇਂ ਲੋਕਾਂ ਨੇ ਇਸ ਵਾਰ ਅਗੇਤੀਆਂ ਕਿਸਮਾਂ ਬੀਜਤੀਆਂ ਅਤੇ ਉਹਦੇ ਵਿੱਚ ਇਹ ਕਿਸਮ ਦੇ ਵਿੱਚ ਤੁਸੀਂ ਕੋਈ ਵੀ ਬੱਲੀ ਦੇਖ ਲਓ, ਕੋਈ ਵੀ ਛਿੱਟਾ ਖਾਲੀ ਨਹੀਂ ਹੈਗਾ ਅਤੇ ਇਹਦੇ ਵਿੱਚ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਈ।
ਅੱਛਾ ਜੀ।
ਜਿਹੜੀਆਂ ਅਕਤੂਬਰ 'ਚ ਪੱਚੀ ਅਕਤੂਬਰ ਤੋਂ ਪਹਿਲਾਂ ਪਹਿਲਾਂ ਜਾਂ ਪੱਚੀ ਅਕਤੂਬਰ ਦੇ ਲਵੇ ਵਰਾਇਟੀਆਂ ਬੀਜੀਆਂ ਹੋਈਆਂ ਨੇ, ਉਹਦੇ ਵਿੱਚ ਕੋਰੇ ਕਰਕੇ ਜਾਂ ਆਪਾਂ ਟੂ ਫੋਰ ਡੀ ਕਰਕੇ ਜਦੋਂ ਲੇਟ ਆਪਾਂ ਹਰਬੀਸਾਈਡ ਛਿੜਕਦੇ ਹਾਂ, ਉਹਦੇ ਕਰਕੇ ਕੁਛ ਬੱਲੀਆਂ 'ਚ ਪ੍ਰੋਬਲਮ ਆਈ ਆ, ਪਰ ਇਹਦੇ ਵਿੱਚ ਇੱਕ ਵੀ ਬੱਲੀ ਦੇ ਵਿੱਚ ਸਾਨੂੰ ਕੋਈ ਵੀ ਛਿੱਟਾ ਖਾਲੀ ਨਹੀਂ ਦਿਸਿਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਕੋਈ ਜਿਵੇਂ ਬਾਈ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦੀ ਸ਼ਿਕਾਇਤ, ਝੰਡੇ ਪੱਤੇ ਤੇ ਕੋਈ ਹਮਲਾ ਹੁੰਦਾ ਇਸ ਤਰ੍ਹਾਂ ਦਾ ਜਿਵੇਂ?
ਨਹੀਂ, ਇਹ ਵਰਾਇਟੀ ਪੀਲੀ ਕੁੰਗੀ ਦੇ ਪ੍ਰਤੀ ਰੈਜ਼ੀਡੈਂਸ ਵੈਰਾਈਟੀ ਆ, ਇਹਦੇ ਉੱਤੇ ਕੁੰਗੀਆਂ ਦਾ ਹਮਲਾ ਬਿਲਕੁਲ ਨਹੀਂ ਹੁੰਦਾ।
ਅੱਛਾ ਜੀ।
ਹਾਂਜੀ।
ਜਾਂ ਜਿਵੇਂ ਤਿੰਨ ਸੌ ਤਿੰਨ ਆ ਬਾਈ, ਉਹਦਾ ਥੋੜ੍ਹਾ ਜਿਹਾ ਕਰੈਕਟਰ ਸਾਰੀਆਂ ਕਿਸਮਾਂ ਨਾਲੋਂ ਵੱਖਰਾ ਸੀਗਾ, ਇਹਦਾ ਕੋਈ ਕਰੈਕਟਰ ਦੇ ਵਿੱਚ ਆਉਂਦਾ ਸੀ ਦੇਖਣ ਨੂੰ?
ਇਹਦਾ ਪੱਤਾ ਝੰਡਾ ਪੱਤਾ ਚੌੜਾ ਜੀ ਅਤੇ ਪੂਰੀ ਬਲੈਕ, ਇਹਦੀ ਸ਼ਾਈਨ ਬਲੈਕ ਰਹਿੰਦੀ ਆ ਅਤੇ ਉਨੱਤੀ ਸਤਾਹਠ ਵ ਵਰਗੀ ਵੈਰਾਈਟੀ ਲੱਗਦੀ ਹੈ ਥੋੜ੍ਹੀ ਜਿਹੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਅਤੇ ਕੱਦ ਕਾਠ ਕਿੰਨਾ ਕੁ ਬਾਈ ਇਹਦਾ?
ਕੱਦ ਕਾਠ ਹੁਣ ਹੈਗਾ ਅਠਾਨਵੇਂ ਕੁ ਸੈਂਟੀਮੀਟਰ ਇਸ ਟਾਈਮ ਇਹਦਾ ਕੱਦ ਹੈਗਾ ਜੀ।
ਅੱਛਾ ਜੀ, ਠੀਕ ਹੈ।
ਹੂੰ।
ਅਤੇ ਦਾਣਾ ਬਈ ਜਿਵੇਂ ਦੂਸਰੀਆਂ ਕਿਸਮਾਂ ਡੀ ਬੀ ਡਬਲਯੂ ਦੀਆਂ ਕਿਸਮਾਂ ਨੂੰ, ਉਹਨਾਂ ਦੇ ਵਾਂਗ ਦਾਣੇ ਦੀ ਵੀ ਸ਼ਾਈਨਿੰਗ ਉਨੀ ਹੈਗੀ?
ਦਾਣਾ ਇਹਦਾ ਦਾਣਾ ਦੂਜੀਆਂ ਕਿਸਮਾਂ ਨਾਲੋਂ ਇਹਦਾ ਦਾਣਾ ਮੋਟਾ ਅਤੇ ਥੋੜ੍ਹੀ ਜਿਹੀ ਗੋਲਾਈ 'ਚ ਇਹਦਾ ਦਾਣਾ।
ਅੱਛਾ ਜੀ।
ਅਤੇ ਇਹਦੇ ਵਿੱਚ ਅਸੀਂ ਨੇ ਕੋਈ ਵੀ ਜਿਵੇਂ ਪੰਜ ਚਾਰ ਪੰਜ ਨਵੰਬਰ ਦੀ ਇਹਦੇ ਵਿੱਚ ਬਿਜਾਈ ਆ, ਕੋਈ ਇਹਦੇ ਉੱਤੇ ਅਸੀਂ ਨੇ ਲੀਹੋਸਿਨ ਦੀ ਕੋਈ ਸਪਰੇਅ ਨਹੀਂ ਕੀਤੀ।
ਅੱਛਾ ਜੀ।
ਹਾਂਜੀ।
ਜਾਂ ਜਿਵੇਂ ਬਈ ਗੱਭਵਾਸਾ ਸਮੇਂ ਜਦੋਂ ਮੰਨ ਲਾ ਪੈਪ ਬਣਦੀ ਹੈ, ਉਦੋਂ ਕਿਹੜੀ ਸਪਰੇਅ ਕੀਤੀ ਫਿਰ ਇਹਦੇ ਉੱਪਰ?
ਹੂੰ ਹੂੰ। ਇਹਦੇ ਉੱਤੇ ਅਸੀਂ ਨੇ ਬਵੰਜਾ ਚੌਂਤੀ ਅਤੇ ਇੱਕ ਅਸਲ ਤਾਂ ਅਸੀਂ ਨੇ ਬਵੰਜਾ ਚੌਂਤੀ ਦੀ ਸਪਰੇਅ ਕੀਤੀ ਹੈ, ਪਹਿਲਾਂ ਮੈਗਨੀਜ਼ ਦੀ ਸਪਰੇਅ ਹੋਈ ਹੋਈ ਹੈ, ਹੋਰ ਇਹਦੇ ਉੱਤੇ ਕੋਈ ਸਪਰੇਅ ਨਹੀਂ।
ਅੱਛਾ ਜੀ। ਠੀਕ ਹੈ।
ਹਾਂ।
ਹੁਣ ਜਿਹੜੀ ਤੁਹਾਡੀ ਕਿਸਮ ਹੈ ਜਿਹੜੀ ਪ੍ਰੋਪਰ ਨਿਸਰ ਚੁੱਕੀ ਆ, ਮੰਨ ਲਾ ਜਿਹੜਾ ਬੂਰ ਆ ਗਿਆ ਇਹਦਾ ਜਿਹੜਾ ਝੜਨਾ ਸਟਾਰਟ ਹੋ ਗਿਆ। ਬਈ ਇਸ ਵਾਰ ਜਿਵੇਂ ਵਿੱਚ ਕਣਕਾਂ ਜਿਹੜੇ ਨਵੇਂ ਬੀਜ ਬੀਜਿਆ ਕਿਸਾਨਾਂ ਨੇ, ਚਾਹੇ ਤਿੰਨ ਸੌ ਸਤਾਈ ਹੈ ਤੇ ਚਾਹੇ ਬਹੱਤਰ ਹੈ, ਚਾਹੇ ਪੀ ਬੀ ਡਬਲਿਊ ਅੱਠ ਸੌ ਛੱਬੀ ਹੈ, ਉਹਦੇ ਵਿੱਚ ਦਿੱਕਤ ਛਿੱਟਿਆਂ ਦੀ ਦਿੱਕਤ ਆਈ ਹੈ।
ਹੂੰ।
ਜਿਹੜਾ ਵੀ ਦਾਣਾ ਗਾ, ਜਿੱਥੇ ਦਾਣਾ ਮੰਨ ਲਾ ਬ- ਇਹਦੇ ਮੱਕੀ ਦੇ ਵਿੱਚ ਦਾਣਾ ਬਣਨਾ ਸੀਗਾ, ਉਹ ਕੋਰੇ ਦੇ ਕਰਕੇ ਜਿਹੜੀ ਉਹਨੂੰ ਸਟ੍ਰੈਸ ਲੱਗੀ ਹੈ, ਉਹਦੇ ਉੱਪਰ ਹੁਣ ਕਿਸਾਨਾਂ ਦੇ ਲਈ ਕੀ ਰੁਝਾਨ ਵੀ ਕੀ ਕਰਨਾ ਚਾਹੀਦਾ ਉੱਥੇ?
ਸਟ੍ਰੈਸ ਲੱਗੀ। ਬਈ ਉਹ ਜਿਹੜਾ ਉਹਦਾ ਸਟ੍ਰੈਸ ਲੱਗਿਆ, ਜਿਹੜਾ ਬੱਲੀ 'ਤੇ ਸਟ੍ਰੈਸ ਲੱਗਿਆ, ਉਹ ਜਿਹੜਾ ਬੂਰ ਦਾ ਚੱਕਰ ਹੁੰਦਾ ਨਰਮਾ ਅੱਧਾ ਦਾ, ਉਹ ਖਰਾਬ ਹੋਇਆ।
ਹਾਂਜੀ ਹਾਂਜੀ।
ਹੁਣ ਉਹਦੇ ਉੱਤੇ ਆਪਾਂ ਬੇਫਾਲਤੂ ਦੀਆਂ ਸਪਰੇਆਂ ਕਰਕੇ ਉਹ ਠੀਕ ਹੋ ਹੀ ਨਹੀਂ ਸਕਦਾ। ਹੁਣ ਤਾਂ ਪਾਣੀ ਦਾ ਅਤੇ ਤੇਰਾਂ ਜ਼ੀਰੋ ਪੰਤਾਲੀ ਦੀ ਜੇ ਆਪਾਂ ਬੂਰ ਝੜਨ ਤੋਂ ਬਾਅਦ ਸਪਰੇਅ ਕਰਨੀ ਆ, ਉਹ ਕਰ ਸਕਦੇ ਹਾਂ, ਬਾਕੀ ਉਹ ਚੀਜ਼ ਠੀਕ ਹੋਣ ਵਾਲੀ ਠੀਕ ਚੀਜ਼ ਨਹੀਂ ਹੈਗੀ।
ਅੱਛਾ ਜੀ। ਜਿਹੜਾ ਮੰਨ ਕੇ ਚਲੋ ਮੱਖੀ ਦੇ ਵਿੱਚ ਜਿੱਥੇ ਨਰ ਤੇ ਮਾਦੇ ਦਾ ਸੰਮੇਲਨ ਹੋਣਾ, ਜੇ ਉਹ ਜਿਹੜਾ ਉਹਦੇ ਵਿੱਚ ਸਿਸਟਮ ਦੇ ਹਿਸਾਬ ਦੇ ਨਾਲ ਜਿੱਥੇ ਦਾਣਾ ਪੈਣਾ, ਜੇ ਉਹ ਚੀਜ਼ ਹੀ ਖਤਮ ਹੋ ਗਈ ਸਟ੍ਰੈਸ ਦੇ ਨਾਲ, ਕੋਰੇ ਸਟ੍ਰੈਸ ਦੇ ਨਾਲ ਖਤਮ ਹੋ ਗਈ, ਜਿਹੜੀ ਮਾਰ ਕੋਰੇ ਦੀ ਪਈ ਹੈ, ਵੀ ਕਹਿਣ ਦਾ ਭਾਵ ਵੀ ਹੁਣ ਉਹਦੇ ਉੱਪਰ ਖਰਚਾ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ।
ਕੋਈ ਬਿਲਕੁਲ ਕੋਈ ਫਾਇਦਾ ਨਹੀਂ। ਹੁਣ ਪਤਾ ਕੀ ਗੱਲ ਹੈ ਜੀ, ਸੋਸ਼ਲ ਮੀਡੀਆ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ। ਇਹ ਚੀਜ਼ਾਂ ਪਹਿਲਾਂ ਵੀ ਆਉਂਦੀਆਂ ਸੀ ਅਤੇ ਲੋਕਾਂ ਦੇ ਝਾੜ ਵਧੀਆ ਨਿਕਲਦੇ ਸੀਗੇ, ਅਤੇ ਹੁਣ ਥੋੜ੍ਹਾ ਜਿਹਾ ਜ਼ਿਆਦਾ ਇਹ ਚੀਜ਼ ਦਾ ਹੋ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਜਿਹੜੀਆਂ ਕਿਸਾਨਾਂ ਨੇ ਪੱਚੀ ਅਕਤੂਬਰ ਤੋਂ ਪਹਿਲਾਂ ਬਿਜਾਈ ਕਰਤੀ, ਉਹਦੇ ਵਿੱਚ ਦਿੱਕਤ ਥੋੜ੍ਹੀ ਜਿਹੀ ਜ਼ਿਆਦਾ ਆ। ਉਹ ਇਹਦੇ ਵਿੱਚ ਤੁਸੀਂ ਇੱਕ ਬੱਲੀ ਦੇ ਵਿੱਚ ਵੀ ਇਹ ਦਿੱਕਤ ਨਹੀਂ ਹੈਗੀ।
ਅੱਛਾ ਜੀ।
ਹਾਂ, ਕੋਈ ਛਿੱਟਾ ਇਹਦੇ ਵਿੱਚ ਖਾਲੀ ਨਹੀਂ ਹੈਗਾ।
ਠੀਕ ਹੈ ਜੀ।
ਹੂੰ।
ਅਤੇ ਬਾਈ ਦੇ ਹੋਰ ਵੀ ਬਹੁਤ ਸਾਰੀਆਂ ਕਿਸਮਾਂ ਲੱਗੀਆਂ ਹੋਈਆਂ ਨੇ, ਕੱਲੀ ਕੱਲੀ ਦੀ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਵਾਂਗੇ। ਅਤੇ ਧੰਨਵਾਦ ਬਾਈ ਤੁਹਾਡਾ।
ਧੰਨਵਾਦ।
ਠੀਕ, ਸਤਿ ਸ਼੍ਰੀ ਅਕਾਲ।